ਮੈਂ ਸਰਪੰਚ ਸ਼ੇਰਪੁਰ ਰਿਹਾ। ਸਾਡੇ ਛਿੰਝ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। 35ਵਾਂ ਛਿੰਝ ਮੇਲਾ ਆ। ਬੜਾ ਲੋਕਾਂ ਦਾ ਆਪਸ ਵਿੱਚ ਪਿਆਰ ਆ, ਇੱਕ ਦੂਜੇ ਦੇ ਚੜ੍ਹ ਕੇ ਸਹਿਯੋਗ ਦਿੰਦੇ ਹੈਗੇ ਆ। ਇੱਦਾਂ ਦੀ ਕੋਈ ਗੱਲ ਨਹੀਂ, ਕੋਈ ਵਿਤਕਰੇ ਵਾਲੀ ਗੱਲ ਨਹੀਂ। ਹਰ ਇੱਕ ਪਰਿਵਾਰ, ਹਰ ਇੱਕ ਜਾਤੀ ਦੇ ਬੰਦੇ ਇੱਕੋ ਥਾਂ ਰਹਿ ਕੇ ਇਹ ਮੇਲਾ ਕਰਾਇਆ ਜਾਂਦਾ ਆ। ਕੋਈ ਕਿਸੇ ਦੀ ਵੈਰ ਵਿਰੋਧ ਨਹੀਂ। ਬੜੀ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਆ। ਬਾਕੀ ਇਹ ਬਾਤ ਆ ਵੀ ਜਿਹੜਾ ਇਹਦੇ ਨਾਲ ਸਾਡਾ ਪਿਆਰ ਆਪਸ ਵਿੱਚ ਕਾਇਮ ਰਹਿੰਦਾ ਆ। ਅਸੀਂ ਇੱਕ ਦੂਜੇ ਵਿੱਚ ਮੁਹੱਬਤ ਦੇ ਨਾਲ ਇਸ ਪਿੰਡ ਵਿੱਚ ਬੜੀ ਖੁਸ਼ੀ ਦੇ ਨਾਲ ਮਨਾਉਂਦੇ ਆ। ਬਾਕੀ ਲੰਗਰ ਦਾ ਪ੍ਰਬੰਧ ਵੀ ਬੜੇ ਧੂਮਧਾਮ ਨਾਲ ਕਰਾਇਆ ਜਾਂਦਾ ਆ। ਬਾਕੀ ਰਾਤ ਦੇ ਸਮੇਂ ਤੇ ਅੱਜ ਕੱਲ੍ਹ ਦੇ ਜਵਾਨ ਮੁੰਡੇ ਕਵਾਲੀਆਂ ਕਰਾਉਣ ਵਿੱਚ ਵੀ ਬੜੀ ਮਦਦ ਕਰਦੇ ਆ। ਇੱਕ ਦੂਜੇ ਦੇ ਸਹਿਯੋਗ ਦੇ ਨਾਲ ਪਿਆਰ, ਜਿੰਨਾ ਵੀ ਮੇਲਿਆਂ ਦੇ ਵਿੱਚ ਪਿਆਰ ਵੱਧਦਾ, ਪਿਆਰ ਦੇ ਨਾਲ ਕਰਵਾਇਆ ਜਾਂਦਾ ਆ। ਇਹ ਬੜੀ ਸਾਡੇ ਪਿੰਡ ਵਿੱਚ 35ਵਾਂ ਛਿੰਝ ਮੇਲਾ ਆ। ਦਿਨ ਪਰ ਦਿਨ ਇਹ ਤਰੱਕੀ ਦੇ ਉੱਤੇ ਜਾ ਰਿਹਾ ਹੈਗਾ। ਆਲੇ ਦੁਆਲੇ ਦੇ ਲੋਕ ਪਿੰਡਾਂ ਵਿੱਚ ਵੀ ਬੜੀ ਨਾਮ ਉੱਚਾ ਆ। ਇੱਥੇ ਇਸ ਮੇਲੇ ਵਿੱਚ 1,11,000 ਰੁਪਈਏ ਦਾ ਇਨਾਮ ਦਿੱਤਾ ਗਿਆ ਆ। ਇਹਨਾਂ ਦਾ ਇਹ ਵੀ ਟੂਰਨਾਮੈਂਟ ਹੋਈ, ਛਿੰਝ ਹੋਈ, ਇਹਨਾਂ ਵਿੱਚ ਸਾਡੇ ਨਿਆਣਿਆਂ ਨੂੰ ਇਹ ਸੇਧ ਮਿਲਦੀ, ਬੱਚਿਆਂ ਨੂੰ, ਵੀ ਇਹ ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ ਦੇ ਵਿੱਚ ਆਪਣਾ ਧਿਆਨ ਦੇਣ ਤੇ ਆਪਣੇ ਸਿਹਤ ਦੀ ਰਾਖੀ ਕਰਨ ਤੇ ਇਹਦੇ ਨਾਲ ਨਸ਼ਿਆਂ ਤੋਂ ਵੀ ਕਾਫੀ ਫਰਕ ਪੈਂਦਾ ਆ। ਸਾਡੇ ਪਿੰਡ ਵਿੱਚ ਕੋਈ ਇੱਦਾਂ ਦਾ ਨਸ਼ੇ ਵਾਲਾ ਚੱਕਰ ਨਹੀਂ ਹੈਗਾ ਤੇ ਜੋ ਵੀ ਜਿੰਨੇ ਵੀ ਮੈਂਬਰ ਪੰਚਾਇਤ, ਸਰਪੰਚ ਸਭ ਏਕਤਾ ਦੇ ਨਾਲ, ਪਿਆਰ ਦੇ ਨਾਲ ਸਾਰੇ ਇਸ ਨਗਰ ਵਿੱਚ ਸਹਿਯੋਗ ਦਿੰਦੇ ਆ।
ਹੇਠਲੇ ਪਾਸੇ ਵਿੱਕੀ ਰਾਮੇਵਾਲ, ਇਹਨਾਂ ਦੇ ਵਿਚਕਾਰ ਚੱਲਦਾ ਹੋਇਆ ਮੁਕਾਬਲਾ। ਦੇਖਦੇ ਕਿ ਇਹਨਾਂ ਦੋ ਕੁਸ਼ਤੀਆਂ ਵਿੱਚ ਕੌਣ ਜਿੱਤਦਾ, ਕੌਣ ਹਾਰਦਾ। ਅਗਲੀ ਕੁਸ਼ਤੀ ਲਈ ਪਰਮਿੰਦਰ ਪੱਟੀ, ਜੱਸਾ ਮਾੜੋਵਾਲ, 1 ਮਿੰਟ ਦੀ ਤਿਆਰੀ ਕਰਕੇ ਆਓ, ਇੱਕ ਫੋਟੋ ਕਰਾ ਦਈਏ। ਕਰਨੀ ਹੈ, ਕਿਉਂਕਿ ਕੁਸ਼ਤੀ ਕਈ ਵਾਰ 1-2 ਮਿੰਟਾਂ ਦੇ ਖਤਮ। ਸਮਾਂ ਰਹਿੰਦਿਆਂ, ਕਿਉਂਕਿ ਦੂਰ ਦੂਰ ਤੋਂ ਚੱਲ ਕੇ ਸੱਜਣ ਬੇਲੀ ਆਏ ਆ, ਸਾਰਿਆਂ ਨੂੰ ਆਪਣੇ ਘਰ ਜਾਣ ਦੀ ਤਾਂ ਅਜੇ ਰਹਿਣਾ ਬਹਿਣਾ, ਸਾਡੇ ਨਾਲ 100 ਮਸ਼ਵਰੇ ਕਰਨੇ ਆ। ਬਾਕੀ ਦੂਰੋਂ ਦੂਰੋਂ ਚੱਲ ਕੇ ਆਏ, ਡਾਕਟਰ ਕਮਲ ਸਾਹਿਬ, ਉਹਨਾਂ ਨੇ ਜਾਣਾ ਵੀ ਹੈ। ਹਾਂਜੀ, ਦੋ ਲਾਈਟਾਂ, ਮੈਂ ਦੋ ਕੁ ਲਾਈਟਾਂ ਜ਼ਰੂਰ ਹੁਣ ਲੱਗ ਜਾਣ। ਸਰਪੰਚ ਸਾਹਿਬ, ਹਾਂਜੀ ਪਾਲਾ ਜੀ, ਲਾਈਟਾਂ ਲਾ ਦਿਓ ਜੀ, ਲਾਉਣੀਆਂ ਹੀ ਪੈਣੀਆਂ ਨੇ। ਬਕਸਿਆਂ ਦੇ ਉੱਪਰ ਲਾਈਟਾਂ ਰੱਖ ਲਓ, ਉਹਦੇ ਵਿੱਚ ਚੱਲਦੀ ਕੁਸ਼ਤੀ। ਦੋਵੇਂ ਚੋਟੀ ਦੇ ਮੱਲ ਸਨੀ ਰਾਮੇਵਾਲ ਤੇ ਸ਼ੇਰਾ ਲਲੀਆਂ। ਦੂਜੀ ਆਲਮਗੀਰ ਤੀਰਥ ਮਾਲਾ, ਇਹਨੂੰ ਟਾਈਮ ਦੇ ਦਿਓ ਜੀ। ਜਿਹੜੀ ਅਮਿਤ ਪਟਕਾ ਸ਼ੁਰੂ ਕਰਨਾ, ਸਮਾਂ ਨਿਕਲਦਾ ਜਾ ਰਿਹਾ।
ਇਹਨੂੰ ਪੁਆਇੰਟਾਂ ਤੇ ਕਰਨਾ, ਪੁਆਇੰਟਾਂ ਤੇ ਲੈ ਕੇ ਇਸ ਕੁਸ਼ਤੀ ਦਾ ਰਿਜ਼ਲਟ। ਅਮਿਤ, ਅਮਿਤ ਬੇਟੇ, ਟਾਈਮ ਦੀ ਪ੍ਰੋਬਲਮ ਹੈ, ਪੁਆਇੰਟਾਂ ਤੇ ਲੈ ਜਾਓ।
ਬਲਵਿੰਦਰ ਸਿੰਘ ਜੀ ਸਰਪੰਚ ਸਾਹਿਬ, ਅਮਾਨ ਖਾਲਸਾ, ਉਹਨਾਂ ਦੇ ਨਾਲ ਪਵਨ CID ਤੋਂ ਇੰਸਪੈਕਟਰ ਸਾਹਿਬ, ਲੱਕੀ ਖਾਨ ਜੀ ਔਰ
ਸ਼ਾਬਾਸ਼, ਸ਼ਾਬਾਸ਼, ਪੁਆਇੰਟਾਂ ਤੇ ਚਲੀ ਗਈ ਕੁਸ਼ਤੀ।
ਦੀਪਾ, ਹੋਰ ਵੀ।
ਹੁਣ ਬਿਜਲੀ ਵਰਗੀ ਤੇਜ਼ੀ ਚਾਹੀਦੀ ਹੈ, ਚੀਤੇ ਵਰਗਾ, ਚੀਤੇ ਵਰਗੀ ਤੇਜ਼ੀ ਹੋਣੀ ਚਾਹੀਦੀ ਇਹਨਾਂ ਨੌਜਵਾਨਾਂ ਦੇ ਵਿੱਚ। ਸ਼ੇਰਾਂ ਵਾਂਗੂ ਦਹਾੜਦੇ ਨੌਜਵਾਨਾਂ ਨੂੰ ਜਦੋਂ ਵੇਖਦੇ ਆ, ਕਿਉਂਕਿ ਅਸੀਂ ਕੁਸ਼ਤੀ ਦੇ ਨਾਲ ਪਿਆਰ ਕਰਦੇ ਆ। ਦੋ ਸ਼ੌਕ ਹੈ ਪੰਜਾਬੀਆਂ ਦੇ, ਦੋ ਸ਼ੌਕ ਮਿੱਤਰਾਂ ਦੇ, ਇੱਕ ਕੁਸ਼ਤੀ ਨੂੰ ਪੰਜਾਬ ਦੀ ਮਾਂ ਖੇਡ ਕਿਹਾ ਜਾਂਦਾ ਹੈ। ਪੂਰੀ ਤਰ੍ਹਾਂ ਗਹਿਗੱਚ ਮੁਕਾਬਲਾ ਦੇਖਦੇ, ਪੁਆਇੰਟ ਦੀ ਲੜਾਈ, ਅੱਧੇ ਅੱਧੇ ਪੁਆਇੰਟ ਤੇ ਗੱਲ ਕਈ ਵਾਰ ਨਿਬੜਦੀ ਹੈ। ਪੁਆਇੰਟ ਬੱਲੇ ਬੱਲੇ ਤੇ ਵਿੱਕੀ ਵੀ ਘੱਟ ਨਹੀਂ। ਵਿੱਕੀ ਅਮਿਤ, ਅਮਿਤ ਵਿੱਕੀ, ਵਿੱਕੀ ਅਮਿਤ, ਵੇਖਦੇ ਜੇਤੂ ਰਹਿੰਦਾ। ਇੱਕ ਵੀ ਕੁਸ਼ਤੀ ਆਪਾਂ ਬਰਾਬਰੀ ਤੇ ਨਹੀਂ ਛੱਡੀ। ਜਦੋਂ ਦਾ ਲਗਾਤਾਰ ਇਹ ਛਿੰਝ ਮੇਲਾ ਚੱਲ ਰਿਹਾ, ਇੱਕ ਵੀ ਕੁਸ਼ਤੀ ਆਪਾਂ ਬਰਾਬਰੀ ਤੇ ਨਹੀਂ ਨਿਬੇੜੀ ਤੇ ਆਪਣੇ ਵੱਲੋਂ ਤਕੜੀ ਕੋਸ਼ਿਸ਼ ਕਰਦਾ ਹੋਇਆ ਵਿੱਕੀ ਅਮਿਤ। ਵੇਖਦੇ ਕੌਣ ਪੁਆਇੰਟ ਪਾਉਂਦਾ ਇਧਰਲੇ ਪਾਸੇ। ਬੱਲੇ ਬੱਲੇ ਹੋ ਗਏ ਬਈ ਸਨੀ ਰਾਮੇ ਵਾਲੀਆ। ਥੋੜ੍ਹਾ ਇਹਨਾਂ ਵੱਲ ਵੇਖ ਕੇ ਉਹ ਵੀ ਧਿਆਨ ਖਿੱਚਦੇ ਹੋਏ ਆ ਸਾਰੀ ਸੰਗਤ ਦਾ, ਦਰਸ਼ਕ ਵੀਰਾਂ ਦਾ। ਚੋਟੀ ਦੇ ਅੱਜ ਦੇ ਇਸ ਦੰਗਲ ਦੇ ਵਿੱਚ ਪਿੰਡ ਸ਼ੇਰਪੁਰ ਦਾ 35ਵਾਂ ਦੰਗਲ ਅੱਜ ਮੈਦਾਨ ਦੇ ਵਿੱਚ ਚੋਟੀ ਦੇ ਮੱਲ ਪਰਮਿੰਦਰ ਅਜੇ ਪੱਟੀ ਵਾਲਾ ਤਿਆਰੀ ਕਰਦਾ ਹੋਇਆ। ਜੱਸੇ ਪੱਟੀ ਤੋਂ ਬਾਅਦ ਜਿਸ ਨੇ ਆਪਣਾ ਮਹਾਨ ਵਿਰਸਾ ਸੰਭਾਲਿਆ ਔਰ ਜਿਹੜੀ ਕੁਸ਼ਤੀ ਕਲਚਰ ਇਹਨਾਂ ਦਾ ਪੱਟੀ ਅਖਾੜੇ ਦਾ ਚੱਲ ਰਿਹਾ, ਉਹਨੂੰ ਸਾਂਭਿਆ ਹੋਇਆ। ਐਸ ਟਾਈਮ ਜੋਬਨ ਪੱਟੀ ਘੁਲ ਕੇ ਗਿਆ ਤੇ ਜੋਬਨ ਨੂੰ ਵੇਖ ਇਤਿਹਾਸ ਲਿਖ ਕੇ ਜਾਊਗਾ, ਕਿਉਂਕਿ ਸਾਡੇ ਅੱਜ ਨਹੀਂ ਕੱਲ੍ਹ ਦਾ ਇਤਿਹਾਸ ਬਣਨਾ ਹੈ। ਅਸੀਂ ਕਿੱਥੇ ਖਲੋਣਾ ਹੈ, ਕਿੱਦਾਂ ਲੜਨਾ ਹੈ, ਕੋਈ ਤਾਂ ਫੈਸਲਾ ਕਰੇ। ਕਰੀਏ ਸੋ ਕੁਸ਼ਤੀ ਦੇ ਵਿੱਚ ਆਓ। ਕਹਿੰਦੇ ਆ ਬਈ ਮੈਦਾਨ ਦੇ ਵਿੱਚ ਜਦੋਂ ਦੋ ਮੱਲ ਘੁਲਦੇ ਆ, ਉਹਨਾਂ ਵਿੱਚੋਂ ਇੱਕ। ਧੰਨਵਾਦ ਜੀ ਬਹੁਤ ਬਹੁਤ। ਇੱਕ ਮਿੰਟ ਭਾਈ, ਪਰਚੀ ਦੇ ਉੱਤੇ ਮੈਂਸ਼ਨ, ਭਾਈ ਦੀ ਗੱਲ ਮਾਈਕ ਅੱਜ ਫੜੋ, ਸਨੀ ਲਿਆਓ, ਸਨੀ ਰਾਮੇਵਾਲ, ਇੱਕ ਮਿੰਟ ਜਾਓ, ਫੋਟੋ ਕਰਾ ਕੇ। ਸ਼ੇਰਾ ਲਲੀਆ, ਆਹਾ, ਇਸ ਕੁਸ਼ਤੀ ਵਿੱਚ ਸਾਡਾ ਪਿਆਰਾ ਬੱਚਾ ਹੈ, ਰੱਬ ਦੇ ਤੇ ਮਾਣ ਹੈ, ਸਗਰ, ਜੇਤੂ ਰਿਹਾ। ਪਰਚੀ ਲੈਣਾ ਆ ਕੇ ਸਗਰ, ਸ਼ਾਬਾਸ਼। ਮੇਰੀ ਬੇਨਤੀ ਹੈ, ਹਰ ਅਖਾੜੇ ਵਿੱਚ, ਹਰ ਛਿੰਝ ਦੇ ਵਿੱਚ ਭਾਨਾ ਪੱਟੀ ਦੀ, ਜੱਸਾ ਪੱਟੀ ਵਰਗਾ ਮੱਲ ਤਿਆਰ ਕੀਤਾ ਇਹਨਾਂ ਨੇ। ਔਰ ਐਸ ਟਾਈਮ ਪਰਮਿੰਦਰ ਔਰ ਜੋਬਨ, ਇਹਨੂੰ ਜੋਬਨ ਕਹਿੰਦੇ ਸਿੱਖ। ਅੱਜ ਦਾ ਜੇਤੂ ਜੋਬਨ ਪੱਟੀ, ਖਿੱਚ ਕੇ ਤਾੜੀ ਮਾਰ ਦਿਓ ਨੌਜਵਾਨ ਵਾਸਤੇ।
ਚਾਰੀ ਮੱਲ। ਪਟਕਾ ਨੰਬਰ 3 ਦੇ ਸਪਾਂਸਰਡ ਪਰਿਵਾਰਾਂ ਨੂੰ ਬੇਨਤੀ ਹੈ, ਪਟਕਾ ਨੰਬਰ 3 ਦੀਆਂ ਦੋ ਝੰਡੀਆਂ 41 41 ਹਜ਼ਾਰ ਦੀਆਂ ਨੇ। ਔਰ ਮੱਲ ਆ ਗਿਆ ਸਨੀ ਰਾਮੇਵਾਲ, ਆਓ ਜੀ ਇਧਰਲੇ ਪਾਸੇ। ਸ਼ੇਰਾਂ ਵਾਲੀ ਆਓ ਜੀ ਇਧਰਲੇ ਪਾਸੇ।
ਟਾਪ ਤੱਕ ਚੱਲਦਾ ਏ ਜ਼ੋਰ, ਓ ਸੀਐਸ ਟਾਪ ਤੱਕ ਚੱਲਦਾ ਏ ਜ਼ੋਰ, ਮੁੰਡਾ ਐਵੇਂ ਨਹੀਂ ਓ ਫੜਾਂ ਮਾਰਦਾ। ਨੀ ਇੱਕ ਵਾਰੀ ਯਾਰੀ ਲਾ ਕੇ ਵੇਖ ਅੱਲ੍ਹੜੇ, ਨੀ ਮੁੱਲ ਮੋੜ ਦੂਗਾ ਤੇਰੇ ਪਿਆਰ ਦਾ। ਇੱਕ ਵਾਰੀ ਯਾਰੀ ਲਾ ਕੇ ਵੇਖ ਅੱਲ੍ਹੜੇ, ਨੀ ਮੁੱਲ ਮੋੜ ਦੂਗਾ ਤੇਰੇ ਪਿਆਰ ਦਾ। ਸੋਚ ਸਮਝ ਕੇ ਲਾਵੀਂ, ਫਿਰ ਐਵੇਂ ਨਾ ਪਛਤਾਵੀਂ, ਨੀ ਜੱਟ ਬੈਲੀਆ, ਨੀ ਜੱਟ ਬੈਲੀਆ। ਓ ਦਿਨ ਢਲਦੇ ਨੂੰ ਪਿੰਡ ਸਾਡੇ ਨਿੱਤ ਵੱਜਦੇ ਨੇ ਲਲਕਾਰੇ। ਓ ਕੁੰਡੇ ਵੜ ਕੇ ਅੰਦਰ ਲੋਕੀ ਲਾ ਲੈਂਦੇ ਨੇ ਸਾਰੇ। ਇੱਕ ਸ਼ੁਕਰ ਆ ਰੱਬ ਦਾ ਪਿੰਡੋਂ ਬਾਹਰਲੇ ਪਾਸੇ ਹਵੇਲੀ ਆ, ਨੀ ਜੱਟ ਬੈਲੀਆ, ਨੀ ਜੱਟ ਬੈਲੀਆ। Thank you ਬਾਈ।
ਮੈਂ ਅੱਜ 8 ਸਾਲਾਂ ਬਾਅਦ ਦੇਖ ਰਿਹਾ ਛਿੰਝ ਇੱਦਾਂ ਤੇ ਬਹੁਤ ਵਧੀਆ ਲੱਗ ਰਿਹਾ, ਵਧੀਆ ਇਕੱਠ ਹੋਇਆ ਹੋਇਆ, ਭਲਵਾਨ ਵੀ ਵਧੀਆ ਆਏ ਹੋਏ ਆ ਤੇ ਸਾਰੇ ਯਾਰ ਦੋਸਤ ਇਕੱਠੇ ਆ, ਵਧੀਆ ਇੰਜੋਇਮੈਂਟ ਹੋ ਰਿਹਾ ਆ। ਠੀਕ ਹੈ ਜੀ। ਸੱਚੀ ਗੱਲ ਦੱਸੀਏ, ਹੁਣ ਜਿਹੜੇ ਆਪਾਂ ਅੱਜ ਦੇ ਜਿਹੜੀ ਪੀੜ੍ਹੀ ਨੂੰ ਘੱਟ ਨੌਲੇਜ ਆ ਭਲਵਾਨੀ ਦੀ, ਠੀਕ ਆ, ਤੇ ਬਾਕੀ ਇਦਾਂ ਆ ਕਿ ਠੀਕ ਆ, ਇਹ ਖੇਡ ਮੇਲੇ ਹੁੰਦੇ ਰਹਿਣੇ ਚਾਹੀਦੇ ਆ, ਠੀਕ ਆ, ਆਪਾਂ ਜੁੜੇ ਰਹਿੰਦੇ ਆ ਪੁਰਾਣੇ ਆਪਣੇ ਕਲਚਰ ਦੇ ਨਾਲ, ਤੇ ਜਿੰਨੇ ਵੀ ਆਪਣੇ ਭਰਾ ਆ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ ਨਾ, ਵਧੀਆ ਗੱਲ ਆ, ਇੱਦਾਂ ਹੀ ਪਾਉਂਦੇ ਰਹਿਣਾ ਚਾਹੀਦਾ ਆ ਤੇ ਇਹ ਮੇਲੇ ਹੋਰ ਵੱਧਦੇ ਰਹਿਣੇ ਚਾਹੀਦੇ ਆ।
ਸ਼ੋਅ ਵੀ ਲੱਗਣਾ ਚਾਹੀਦਾ।
ਆਪਣੇ ਤਾਂ ਭਰਾ ਆ, ਇਹਨਾਂ ਨੂੰ ਜਿੱਦਾਂ ਵੀ ਮੌਕਾ ਮਿਲਦਾ ਗਾਉਣ ਦਾ ਮਿਲਣਾ ਚਾਹੀਦਾ। ਬਾਹਲੀ ਚੱਲਦੀ ਪਈ ਆ, ਉਹ ਤੋਂ ਦੂਰ ਹੋ ਮਾੜਾ ਜਿਹਾ, ਉਹ ਕੰਮ ਬਹੁਤ ਜ਼ਿਆਦਾ ਵਧੀ ਜਾਂਦਾ ਆ। ਜਿੱਦਾਂ ਆਹ ਜ਼ੋਰ ਜ਼ੂਰ ਵਾਲੀਆਂ ਗੇਮਾਂ, ਕਬੱਡੀ ਕਬੱਡੀ ਆ, ਠੀਕ ਆ, ਇੱਧਰ ਜਾਣਾ ਚਾਹੀਦਾ। ਬਰੈਂਪਟਨ ਦੇ ਵਿੱਚ ਸਟੂਡੀਓ ਆ ਜੱਸੀ ਟੈਟੂ ਨਾਮ ਤੋਂ, ਤੇ ਇੰਸਟਾਗ੍ਰਾਮ ਦੇ ਉੱਪਰ ਸੇਮ ਹੀ ਨਾਮ ਤੋਂ ਪੇਜ ਆ। ਜੇ ਕਿਸੇ ਨੇ ਦੇਖਣਾ ਕੰਮ ਵਗੈਰਾ, ਉਹ ਦੇਖ ਸਕਦੇ ਆ। ਬਾਕੀ ਮੈਂ 2 ਕੁ ਮਹੀਨੇ ਛੁੱਟੀ ਆਇਆ ਸੀ ਇੱਥੇ, ਤੇ ਕੰਮ ਵਗੈਰਾ ਉੱਥੇ ਹੀ ਚੱਲਦਾ ਹੈ ਬਰੈਂਪਟਨ ਦੇ ਵਿੱਚ। ਬਾਕੀ ਹੋਰ ਵੀ ਟੂਰ ਲੱਗਦੇ ਰਹਿੰਦੇ ਆ, ਜਿਸ ਕੰਟਰੀ ਜਾਈਦਾ ਉੱਥੇ ਨਾਲੇ ਘੁੰਮ ਫਿਰ ਲਈਦਾ, ਨਾਲੇ ਟੈਟੂ ਬਣਾ ਲਈਦਾ। ਇੰਡੀਆ ਆਇਆ ਸੀ, ਬਾਕੀ ਟੂਰ ਲੱਗਦੇ ਰਹਿੰਦੇ ਆ। ਹੁਣ ਅਗਲਾ ਪਲਾਨ ਇੰਗਲੈਂਡ ਦਾ ਆ, ਨਾਲੇ ਘੁੰਮ ਫਿਰ ਲਵਾਂਗੇ, ਨਾਲੇ ਟੈਟੂ ਕਰ ਲਵਾਂਗੇ। ਜੱਸੀ ਟੈਟੂਜ਼ ਨਾਮ ਤੋਂ ਆ, ਤੇ ਨੰਬਰ ਮੇਰਾ ਚੱਲਦਾ ਆ 5146045091। ਬਾਕੀ ਤੁਸੀਂ ਗੂਗਲ ਕਰੋਗੇ ਜੱਸੀ ਟੈਟੂ, ਤੁਹਾਨੂੰ ਸਾਰਾ ਉੱਥੇ ਜੋ ਵੀ ਬਾਇਓਡਾਟਾ ਹੈਗਾ ਸਾਰਾ ਓਪਨ ਹੋ ਜਾਣਾ ਹੈ।
ਐਂਡ ਜ਼ੀਰੋ।